ਇੱਕ ਨੈਸ਼ਨਲ ਸਪੋਕਸਪਰਸਨ, ਇੱਕ ਐਮਐਲਏ ਨੇ ਅਰਵਿੰਦ Kejriwal ਦੇ ਤੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ, ਯਾਰ ਕਮਾਲ ਹੋ ਗਈ ਸੀ। ਅੱਜ ਤੁਸੀਂ ਸਾਨੂੰ ਉਹ ਦੇਸ਼ ਦਰੋਹੀਆਂ ਨਾਲ, ਮੁਗਲਾਂ ਨਾਲ ਤੁਸੀਂ ਮਜ਼ਾਕ ਉਡਾਓ, ਟੀਵੀ ਚੈਨਲ ਤੇ ਬਹਿ ਕੇ ਮਜ਼ਾਕ ਉਡਾਓ ਵੀ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ। ਇਹ ਹਿੰਮਤ ਕਿਵੇਂ ਹੋਈ ਤੁਹਾਡੀ ਵੀ ਸਿੱਖਾਂ ਨੂੰ, ਪੰਜਾਬੀਆਂ ਨੂੰ ਤੁਸੀਂ ਇੱਕ ਮੁਗਲਾਂ ਨਾਲ ਤੇ ਇੱਕ ਬੰਗਲਾਦੇਸ਼ੀ ਜਿਹੜੇ ਉਰੇ ਰੋਜ਼ ਕੋਈ ਨਾ ਕੋਈ ਹਰਕਤਾਂ ਕਰਦੇ ਆ ਕੇ ਦੇਸ਼ ਨੂੰ ਬਰਬਾਦ ਕਰਨ ਲਈ, ਉਹਨਾਂ ਨਾਲ ਤੁਸੀਂ ਮਿਲਾਤਾ ਲਿਆ ਵੀ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਜਿਹੜੇ ਉਰੇ ਕੰਪੇਨ ਕਰਦੇ ਫਿਰ ਰਹੇ ਆ, ਪੱਗ ਉਹਨਾਂ ਦੇ ਸਿਰ ਤੇ ਵੀ, ਜੇ ਉਹ ਨਹੀਂ ਮਾਫੀ ਮੰਗਦੇ ਜਾਂ Kejriwal ਮਾਫੀ ਨਹੀਂ ਮੰਗਦੇ ਤਾਂ ਅਸੀਂ ਹਰ ਜਗ੍ਹਾ ਡਟ ਕੇ ਗੁਰੂ ਦੇ ਆਸਰੇ ਨਾਲ ਉਹਨਾਂ ਦਾ ਵਿਰੋਧ ਕਰਾਂਗੇ। ਮੈਂ ਆਪ ਤੇ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਆਰਪੀ ਸਿੰਘ ਜੀ ਤੇ ਸਾਡੇ ਸਿੱਖ ਤੇ ਪੰਜਾਬੀ ਸਮੁਦਾਇ ਦੇ ਲੋਕ ਦਿੱਲੀ ਤੋਂ ਅਸੀਂ ਸਾਰੇ ਗੁਰੂ ਮਹਾਰਾਜ ਦੇ ਸ਼ਰਨ 'ਚ ਗੁਰਦੁਆਰਾ ਸਾਹਿਬ ਆਏ ਸੀ ਉਹਨਾਂ ਦਾ ਓਟ ਆਸਰਾ ਲੈਣ ਵੀ ਮਹਾਰਾਜ ਸਾਨੂੰ ਬਲ ਬਖਸ਼ੋ, ਸਾਨੂੰ ਤਾਕਤ ਬਖਸ਼ੋ, ਜੋ ਸਾਡੇ ਤੇ ਹਮਲਾ ਹੋਇਆ ਏ, ਸਾਡੇ ਤੇ, ਸਾਡੀ ਪੱਗ ਤੇ, ਜੋ ਸਾਡੇ ਤੇ ਪੰਜਾਬੀਆਂ ਤੇ ਹਮਲਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਇੱਕ ਨੈਸ਼ਨਲ ਸਪੋਕਸਪਰਸਨ, ਇੱਕ ਐਮਐਲਏ ਨੇ ਅਰਵਿੰਦ Kejriwal ਦੇ ਤੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ, ਯਾਰ ਕਮਾਲ ਹੋ ਗਈ। ਤੁਸੀਂ ਸਾਡੇ ਸਭ ਤੋਂ ਸੀਨੀਅਰ ਹਰਦੀਪ ਪੁਰੀ ਜੀ, ਸਾਡੇ ਮੰਤਰੀ ਤੇ ਸਾਡੇ ਸਿੱਖਾਂ ਨੂੰ ਤੁਸੀਂ ਇੱਕ ਬੰਗਲਾਦੇਸ਼ੀ ਰੋਹਿੰਗੀਆ ਜਿਹੜੇ ਸਭ ਤੋਂ ਖਤਰਨਾਕ ਅੱਤਵਾਦੀ ਨੇ, ਜਿਵੇਂ ਮੁਗਲ ਕਿਸੇ ਵੇਲੇ ਸਾਡੇ ਦੇਸ਼ ਲਈ ਸੀ ਤੇ ਅੱਜ ਸਾਡੀ ਕੌਮ ਲਈ ਸੀ, ਅੱਜ ਤੁਸੀਂ ਸਾਨੂੰ ਉਹ ਦੇਸ਼ ਦਰੋਹੀਆਂ ਨਾਲ, ਮੁਗਲਾਂ ਨਾਲ ਤੁਸੀਂ ਮਜ਼ਾਕ ਉਡਾਓ, ਟੀਵੀ ਚੈਨਲ ਤੇ ਬਹਿ ਕੇ ਮਜ਼ਾਕ ਉਡਾਓ ਵੀ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ। ਜਿਹੜਾ ਸਿੱਖ ਧਰਮ ਜਿਹੜਾ ਸਿਰਫ ਇਹ ਲੋਕਾਂ ਨੂੰ ਖਤਮ ਕਰਨ ਲਈ ਬਣਿਆ ਸੀ, ਅੱਜ ਤੁਸੀਂ ਇਹ ਹਿੰਮਤ ਕਿਵੇਂ ਹੋਈ ਤੁਹਾਡੀ ਵੀ ਸਿੱਖਾਂ ਨੂੰ, ਪੰਜਾਬੀਆਂ ਨੂੰ ਤੁਸੀਂ ਇੱਕ ਮੁਗਲਾਂ ਨਾਲ ਤੇ ਇੱਕ ਬੰਗਲਾਦੇਸ਼ੀ ਜਿਹੜੇ ਉਰੇ ਰੋਜ਼ ਕੋਈ ਨਾ ਕੋਈ ਹਰਕਤਾਂ ਕਰਦੇ ਆ ਕੇ ਦੇਸ਼ ਨੂੰ ਬਰਬਾਦ ਕਰਨ ਲਈ, ਉਹਨਾਂ ਨਾਲ ਤੁਸੀਂ ਮਿਲਾਤਾ। ਇਹ ਗੁਰੂ ਦੇ ਮੂਹਰੇ ਅਸੀਂ ਓਟ ਆਸਰਾ ਲਿਆ ਵੀ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਜਿਹੜੇ ਉਰੇ ਕੰਪੇਨ ਕਰਦੇ ਫਿਰ ਰਹੇ ਆ, ਪੱਗ ਉਹਨਾਂ ਦੇ ਸਿਰ ਤੇ ਵੀ, ਜੇ ਉਹ ਨਹੀਂ ਮਾਫੀ ਮੰਗਦੇ ਜਾਂ Kejriwal ਮਾਫੀ ਨਹੀਂ ਮੰਗਦੇ ਤਾਂ ਅਸੀਂ ਹਰ ਜਗ੍ਹਾ ਡਟ ਕੇ ਗੁਰੂ ਦੇ ਆਸਰੇ ਨਾਲ ਉਹਨਾਂ ਦਾ ਵਿਰੋਧ ਕਰਾਂਗੇ। ਉਹਨਾਂ ਤੋਂ ਸਾਡੀ ਕੋਈ ਜਾਤੀ ਲੜਾਈ ਨਹੀਂ ਗੀ, ਸਾਡੇ ਤੇ ਡਾਇਰੈਕਟ ਹਮਲਾ ਹੈ ਜਿਹੜਾ ਉਹ ਪੱਗ ਤੇ ਕੀਤਾ ਗਿਆ, ਪੰਜਾਬੀਆਂ ਤੇ ਕੀਤਾ ਗਿਆ। ਤੇ ਜੇ ਅਸੀਂ ਆਪਣੀ ਪੱਗ ਨੂੰ ਨਾ ਬਚਾ ਸਕੀਏ, ਉਹ ਵੀ ਇੱਕ ਮੁਗਲ, ਉਹ ਵੀ ਇੱਕ ਰੋਹਿੰਗੀਆ ਜਿਹੜੇ ਬੰਗਲਾਦੇਸ਼ ਦੇ ਅੱਤਵਾਦੀ ਆ ਯਾਰ, ਉਹਨਾਂ ਨਾਲ ਸਾਨੂੰ ਮਿਲਾਤਾ। ਅਸੀਂ ਦੇਸ਼ ਦੇ ਸ਼ਾਨ ਲਈ ਕਿਤੇ ਹੱਦ ਤੱਕ ਵੀ ਜਾ ਸਕਦੇ ਹਾਂ। ਬਾਰਡਰਾਂ ਤੇ ਸਾਡੀ ਫੌਜ ਰਾਖੀ ਕਰ ਰਹੀ ਆ, ਉਹ ਕੀ ਸੋਚਣਗੇ ਵੀ ਇੱਕ ਪਾਰਟੀ ਦਾ ਜਿਹੜਾ ਕਨਵੀਨਰ ਆ, ਇੱਕ ਪਾਰਟੀ ਦਾ ਮੁੱਖ ਮੰਤਰੀ ਆ ਪੰਜਾਬ ਦਾ ਜਿਹਦੇ ਪੱਗ ਬੰਨੀ ਆ, ਉਹਦੇ ਹੁੰਦੇ ਇਹਨਾਂ ਦਾ ਕਨਵੀਨਰ ਸਾਨੂੰ ਇਹ ਮੁਗਲਾਂ ਨਾਲ ਰਲਾਵੇ। ਇਸ ਕਰਕੇ ਅਸੀਂ ਇਹ ਗੁਰਦੁਆਰਾ ਸਾਹਿਬ ਆ ਕੇ ਓਟ ਆਸਰਾ ਲਿਆ ਤੇ ਇਹ ਲੜਾਈ ਸਾਡੀ ਲੜਾਈ ਨਹੀਂ, ਇਹ ਲੜਾਈ ਆ ਪੱਗ ਦੀ ਆ, ਇਹ ਲੜਾਈ ਪੰਜਾਬੀਆਂ ਦੀ ਆ। ਜਿਹੜਾ ਇਹਨਾਂ ਨੇ ਇਹ ਵਰਡ ਯੂਜ਼ ਕੀਤੇ ਆ, ਉਹ ਜਲਦੀ ਤੋਂ ਜਲਦੀ ਮਾਫੀ ਮੰਗਣੀ ਚਾਹੀਦੀ ਹੈ। ਨਹੀਂ, ਮੈਂ ਸਮਝਦਾ ਦਿੱਲੀ ਦਾ ਹਰ ਪੰਜਾਬੀ, ਹਰ ਸਿੱਖ ਇਸ ਚੀਜ਼ ਦਾ ਜਿਹੜਾ ਹਿਸਾਬ ਆ ਉਹ ਆਪਣੇ ਤਰੀਕੇ ਨਾਲ ਲਏ, ਕਿਵੇਂ ਲੈਣਾ ਏ। ਬਹੁਤ ਬੜਾ ਤਮਾਸ਼ਾ, ਪਹਿਲਾਂ ਨਸ਼ੇ 'ਚ ਸਿੱਖਾਂ ਨੂੰ ਲਾ ਕੇ, ਅੱਜ ਪੰਜਾਬ 'ਚ ਗੈਂਗਵਾਰ ਚੱਲ ਰਹੀ ਆ, ਅੱਜ ਨਾਰਕੋ ਟੈਰਰਿਜ਼ਮ ਚੱਲ ਰਿਹਾ, ਤੇ ਹੁਣ ਟੀਵੀ ਚੈਨਲਾਂ ਤੇ ਆ ਕੇ ਸਿੱਖਾਂ ਨੂੰ ਅੱਤਵਾਦੀਆਂ ਨਾਲ, ਮੁਗਲਾਂ ਨਾਲ ਕੀ ਉਹਨਾਂ ਨੂੰ ਕਿਸ ਤਰੀਕੇ ਨਾਲ ਚੋਟ ਕੀਤੀ ਜਾਵੇ, ਉਹਨਾਂ ਦੀ ਬਦਨਾਮੀ ਕੀਤੀ ਜਾਵੇ ਰਾਜਧਾਨੀ ਦੇ ਵਿੱਚ, ਇਹ ਨੈਸ਼ਨਲ ਚੈਨਲ ਤੇ ਬਹਿ ਕੇ ਆਮ ਆਦਮੀ ਇਹ ਚੋਟ ਪਹੁੰਚਾ ਰਹੀ ਹੈ।
ਭਾਜੀ, ਪੰਜਾਬ ਦਿੱਲੀ ਦੇ।